गुरदासपुर तो ब्रेकिंग खबर सामने आ रही है जिथे हाई अलर्ट के चलते गुरदासपुर पुलिस भी अलर्ट मोड पर है खंगाले गुजरात के कुली शक्की वाहनों की चैकिंग की कुछ चल रहा है गुरदासपुर से चुकी भी देखो ਜੀਵੀਸੀ ਅਪਡੇਟ ਲਈ ਗੁਰਦਾਸਪੁਰ ਤੋਂ ਲੱਪਰੇ ਸਿੰਘ ਖੁਸ਼ੀਪੁਰ ਦੀ ਰਿਪੋਰਟ ਇਹ ਰੁਟੀਨ ਦੀ ਚੈਕਿੰਗ ਰੋਜ਼ ਸਾਡੀ ਚੱਲਦੀ ਰਹਿੰਦੀ ਆ ਕਦੇ ਡੇਰੇ ਦੀ ਚੈਕਿੰਗ ਕਰਨ ਲਈ ਕਦੇ ਵਾਹਨਾਂ ਦੀ ਚੈਕਿੰਗ ਕਰਨ ਲਈ ਖਾਸ ਕਰਕੇ ਕਿਉਂਕਿ ਹੁਣ ਗਰਮੀਆਂ ਦਾ ਸੀਜ਼ਨ ਆਇਆ ਚੁ ਲੋਕੀ ਰੈਲਵੇ ਸਟੇਸ਼ਨ ਬਹੁਤ ਜਾ ਰਿਹਾ ਹੈ ਅਮਰਨਾਰਥ ਦੀ ਯਾਤਰਾ ਵੀ ਜਲਦੀ ਸਟਾਰ ਹੋਣ ਵਾਲੀ ਹੈ ਤੇ ਲੋਕ ਜਾ ਰਹੇ ਆ ਉਹਨਾਂ ਲੋਕਾਂ ਦੀ ਸੁਰੱਖਿਆ ਨੂੰ ਮੁੱਖ ਰੱਖ ਕੇ ਚੈਕਿੰਗ ਕੀਤੀ ਗਈ ਅਸੀਂ ਇੱਥੇ ਬਬਰੀ ਨੱਕ ਤੇ ਚੈੱਕ ਕੀਤੀ ਉਸ ਤੋਂ ਪਹਿਲਾਂ ਅਸੀਂ ਇੱਥੇ ਗਿਦੜਾਂ ਦੇ ਡੇਰੇ ਦੀ ਚੈਕਿੰਗ ਕੀਤੀ ਸੀ ਹਾਂਜੀ ਨਹੀਂ ਬਰਾਮਦਗੀ ਕੁਝ ਨਹੀਂ ਹੋਈ ਸਿਰਫ ਚੈਕਿੰਗ ਕੀਤੀ ਗਈ ਗੱਡੀਆਂ ਦੀਆਂ ਆਰਸੀ ਵਗੈਰਾ ਚੈੱਕ ਕਰ ਰਹੇ ਸੀ ਚੱਕੀ ਕੋਈ ਪੁਰਸ਼ਾਂ ਦੀ ਚੈਕਿੰਗ ਕਰ ਰਹੇ ਚਲਾਨ ਵੀ ਦਿੱਤੇ ਜਾ ਰਹੇ ਜਿਨ੍ਹਾਂ ਕੋ ਕਾਗਜ਼ ਪੂਰੇ ਨਹੀਂ ਉਹਨਾਂ ਨੂੰ ਚੈਕ ਕਰ ਰਹੇ ਉਹਨਾਂ ਨੂੰ ਇਹ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਆਪਣੇ ਕਾਗਜ਼ ਪੱਤਰ ਪੂਰੇ ਰੱਖਣ ਡਰਾਈਵਿੰਗ ਲਾਇਸੈਂਸ ਤੇ ਕਾਰਸੀ ਰੱਖਣ ਪੂਰੇ ਜਿੰਨੇ ਗੱਡੀ ਦੇ ਕਾਗਜ਼ਾਤ ਉਹ ਆਪਣੇ ਕੋਲ ਲੈ ਕੇ ਚੱਲਣ ਤੇ ਆਪਣਾ ਆਈਡੀ ਪ੍ਰੂਫ ਜਿਹੜਾ ਨਾਲ ਲੱਗਦੇ ਨੇ ਹਾਂ ਤਾਂ ਸਾਡੇ ਨੱਕੇ ਲੱਗੇ ਹੋਏ ਚੈਕਿੰਗ ਚੱਲ ਰਹੀ ਹੈ ਤੇ ਵਹੀ ਵਹੀ ਕਲਮ ਚੈਕਿੰਗ ਜਿਹੜੀ ਅਸੀਂ ਕਰ ਰਹੇ ਹਾਂ ਹਾਂ ਜਨ ਸ਼ਕੀਤਾਂ ਵਾਂਗ ਜਿੱਥੇ ਸੋ ਪਹਿਲਾਂ ਜਿੰਦਾਂ ਦੇ ਦੇਰਾਂ ਦੀ ਚੈਕਿੰਗ ਕਰਕੇ ਆਏ ਤੇ ਇਹ ਰੂਟੀਨ ਚ ਚੱਲਦੀ ਰਹੇਗੀ ਇਸ ਤੋਂ ਲਾਵਾ ਸਰਾਵਾਂ ਬੱਸ ਸਟੈਂਡ ਰੇਲਵੇ ਸਟੇਸ਼ਨ ਦੇ ਵਿਚਕਾਰ ਚੈਕਿੰਗ ਕੀਤੀ ਜਾ ਰਹੀ ਹੈ।